ਸਤਿ ਸ਼੍ਰੀ ਅਕਾਲ ਜੀ, Sandhu dairy farm ਤੇ ਤੁਹਾਡਾ ਸਵਾਗਤ ਹੈ। ਲੈ ਮਿੱਤਰੋ, ਅੱਜ ਨਾ ਆਪਾਂ ਪੱਖੋਂ ਕੈਂਚੀਆਂ ਸਹਿਣਾ ਭਦੌੜ ਰੋਡ ਤੇ ਆ। ਖਾਸ ਕਰ ਬਹੁਤ ਭਰਾਵਾਂ ਨੂੰ ਲੋੜ ਰਹਿੰਦੀ ਹੈ, ਜਿਹੜੀ ਆਪਾਂ ਤੁਹਾਨੂੰ ਪਤਾ ਹੈ ਵੀ ਪਸ਼ੂਆਂ ਦੇ ਵਪਾਰਕ ਧੰਦਾ ਜਾਂ ਕੋਈ ਪਸ਼ੂ ਪਾਲਣ ਕਰਦਾ, ਇਹ ਚੀਜ਼ ਵੀ ਮੇਨ ਹੈ ਜਿਹੜੀ ਅੱਜ ਮੈਂ ਤੁਹਾਨੂੰ ਦਿਖਾਉਣ ਆਇਆ ਨਾ, ਇਹ ਚੀਜ਼ ਵੀ ਮੇਨ ਆ। ਜੇ ਐਡੀ ਦੂਰ ਆਇਆ ਤਾਂ ਕਿਸੇ ਗੱਲ ਤੇ ਆਇਆ ਹਨਾ। ਬਾਹਲਾ ਨਾਂ ਹੈ ਬਾਈਆਂ ਦਾ। ਬਾਕੀ ਜਿਹੜੀ ਇਹ ਚੀਜ਼ ਬਣਾਉਂਦੇ ਆ, ਬਾਹਲੀ ਸਿਰਾ ਚੀਜ਼। ਆਪਾਂ ਇੱਥੋਂ ਲੈ ਕੇ ਵੀ ਚੱਲੇ ਅੱਜ ਤੇ ਬਾਕੀ ਬਾਈਆਂ ਨਾਲ ਗੱਲਬਾਤ ਕਰਵਾਵਾਂਗੇ ਵੀ ਕਿਉਂ ਇੰਨੀ ਜ਼ਿਆਦਾ ਮਸ਼ਹੂਰ ਹੋਈ ਇਹ ਪ੍ਰੀਤ ਟੋਕਾ ਇਹਨਾਂ ਦਾ, ਬਾਈਆਂ ਦਾ, ਵੀ ਕੀ ਕੀ ਇਹਨਾਂ 'ਚ ਫੀਚਰ ਨੇ, ਕੀ ਇਹਨਾਂ 'ਚ ਅਲੱਗ ਚੀਜ਼ ਆ ਵੀ ਜਿਹੜੀ ਇਹ ਚੀਜ਼ ਮਸ਼ਹੂਰ ਹੋਈ, ਜਿਹੜੀ ਆਪਾਂ ਵੀ ਐਡੀ ਦੂਰੋਂ ਲੈਣ ਆਏ ਹਨਾ। ਤੇ ਬਾਕੀ ਗੱਲਬਾਤ ਆਪਾਂ ਬਾਈਆਂ ਨਾਲ ਕਰਵਾ ਦਾਂਗੇ। ਤੁਹਾਨੂੰ ਹਰੇਕ ਚੀਜ਼ ਐਨ ਨੇੜੇ ਤੋਂ ਸਮਝਾ ਦੂਗਾ ਬਾਈ ਵੀ ਕੀ ਚੀਜ਼ ਖਾਸੀਅਤ ਹੈ, ਕਿਉਂ ਲੰਬਾ ਟਾਈਮ ਚੱਲਦਾ, ਕੀ ਟੋਕੇ ਦੀ ਖਾਸੀਅਤ ਹੈ, ਕੀ ਕੁਆਲਿਟੀ ਹੈ ਇਹਨਾਂ ਦੀ ਮਸ਼ੀਨ 'ਚ ਹਨਾ, ਉਹ ਸਾਰੀ ਗੱਲਬਾਤ ਕਰਾ ਦਾਂਗੇ। ਤੁਸੀਂ ਦੇਖਿਓ ਜਰੂਰ, ਕਿਉਂ ਹਰੇਕ ਦੇ ਇਹ ਕੰਮ ਆਉਣ ਵਾਲਾ ਸੰਦ ਆ, ਕੀ ਤਕਨੀਕ ਆ, ਕੀ ਫੀਚਰ ਨੇ ਹਨਾ, ਉਹ ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਾ ਦਾਂਗੇ। ਆ ਜਾਓ ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ। ਹਾਂ, ਨੇੜੇ ਹੋ ਜਾ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ ਜੀ, ਆਪ ਜੀ ਦਾ Sandhu dairy farm ਤੇ ਸਵਾਗਤ ਹੈ ਜੀ।
ਨਾਮ ਦੱਸ ਦੇ ਬਾਈ ਆਪਣਾ।
ਮੇਰਾ ਨਾਮ ਤਰਨਜੀਤ ਸਿੰਘ ਹੈ ਜੀ।
ਨੇੜੇ ਹੋ ਜਾ ਥੋੜਾ ਜਿਹਾ।
ਮੇਰਾ ਨਾਮ ਤਰਨਜੀਤ ਸਿੰਘ ਹੈ ਜੀ।
ਤੇ ਡੈਡੀ ਦਾ ਨਾਮ ਆਪਣੇ ਦਾ?
Son of father Gurpreet Singh Mani.
ਠੀਕ ਹੈ, ਉਹਨਾਂ ਦਾ ਕਿੱਤਾ ਅੱਗੇ ਤੁਸੀਂ ਲੈ ਕੇ ਚੱਲ ਰਹੇ ਹੋ?
ਹਾਂਜੀ, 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 ਹਾਂਜੀ। ਆਪਣਾ ਵਾਹਿਗੁਰੂ ਦੀ ਕਿਰਪਾ ਜੀ, ਦੂਜੀ ਪੀੜ੍ਹੀ ਚੱਲ ਰਹੀ ਹੈ ਨਾਲ ਜੀ।
ਦੂਜੀ ਪੀੜ੍ਹੀ। ਹਾਂਜੀ, ਹਾਂਜੀ। ਆਪਣਾ ਧੰਦਾ ਕੋਈ।
ਹਾਂਜੀ, ਹਾਂਜੀ।
ਹਾਂ, ਤੇ ਕਿੰਨੇ ਸਾਲ ਤੋਂ ਕਰਦਾ ਬਾਈ ਕੰਮ ਇਹ?
ਇਹ ਡੈਡੀ ਜੀ ਤਾਂ ਸੰਨ 1995 ਦਾ ਕੰਮ ਇਸ ਲਾਈਨ ਚ ਹੈ ਜੀ, ਟੋਕਾ ਮਸ਼ੀਨ ਸਾਨੂੰ 12 ਕੁ ਸਾਲ ਹੀ ਹੋਇਆ ਬਣਾਉਣ ਲੱਗਾ।
ਠੀਕ ਹੈ।
10 ਸਾਲ, 10, 12 ਸਾਲ।
ਠੀਕ ਹੈ ਬਾਈ।
ਪਹਿਲਾਂ ਆਪਣਾ ਟਰਾਂਸਪੋਰਟ ਦਾ
ਪੂਰਾ ਨਾਂ ਕਿਵੇਂ ਬਣਦਾ, ਕੀ ਕੁਆਲਿਟੀ ਬਣਾਈ ਵੀ ਕਿੰਨਾ ਇੰਨਾ?
ਇਹ ਜਿਹੜੀ ਫਰਮ ਹੈ ਫਾਦਰ ਸਾਹਿਬ ਦੇ ਨਾਂ ਤੇ ਬਣੀ ਵੀ ਹੈ ਪ੍ਰੀਤ।
ਠੀਕ ਹੈ। ਠੀਕ ਹੈ।
ਹਾਂਜੀ, ਹਾਂਜੀ।
ਆ ਜਾ, ਆ ਜਾ, ਬਾਕੀ ਆਪਾਂ ਬਾਈਆਂ ਦੀ ਕੁਆਲਿਟੀ ਦਿਖਾਉਂਦੇ ਆ। ਦੇਖੋ, ਸਾਰੀ ਇਹ ਚੀਜ਼ਾਂ ਆ ਗਈਆਂ ਵੀ ਇਹ ਦੇਖ, ਟੋਕਾ ਮਸ਼ੀਨ ਤਾਂ ਹਰੇਕ ਜਗ੍ਹਾ ਤੇ ਮਿਲ ਜਾਂਦੀ ਆ।
ਹਾਂਜੀ, ਹਾਂਜੀ।
ਸਾਡੇ ਲਹਿਰੇ ਵੀ ਮਿਲ ਜੂ, ਦਿੜਬੇ ਵੀ ਮਿਲ ਜੂ, ਸੰਗਰੂਰ ਵੀ ਮਿਲ ਜੂ। ਵੀ ਤੁਹਾਡੇ ਵਾਲੀ ਜਿਹੀ ਜੀ ਕੀ ਗੱਲ ਆ ਵੀ ਜਿਹੜੀ ਲੋਕ ਇੱਥੋਂ ਦੂਰੋਂ ਦੂਰੋਂ ਲੈਣ ਆਉਂਦੇ ਆ, ਜਿਵੇਂ ਸਾਡਾ ਆਹ ਮੁੰਡਾ ਰੋਕੜੇ ਤੋਂ ਇੱਥੋਂ ਲੈਣ ਆਇਆ।
ਹਾਂਜੀ, ਹਾਂਜੀ। ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ ਜੀ, ਜਿਹੜੀ ਇਹ ਮਸ਼ੀਨ ਹੈ ਜੀ, ਹੁਣ ਇਹਦੇ ਕੀ ਹੈ, ਬਰਾਬਰ ਹੀ ਮੋਟਰ ਫਿੱਟ ਹੋ ਜਾਂਦੀ ਹੈ।
ਠੀਕ ਹੈ।
ਠੀਕ ਹੈ ਜੀ। ਇਹਦੇ ਕੀ ਹੈ, ਸਭ ਤੋਂ ਮੇਨ ਗੱਲ ਇਹਦੇ ਪੱਠੇ ਆ ਜਿਹੜੇ ਬਾਹਰ ਨਿਕਲਦੇ ਆ ਜੀ।
ਠੀਕ ਹੈ।
ਜਿਹੜੀ ਮਸ਼ੀਨ ਆ, ਸਾਰੀ ਮਸ਼ੀਨ ਜੰਗ ਰਹਿਤ ਆ ਗਈ, ਕੋਈ ਟਾਪਾ ਨਹੀਂ ਗਲਦਾ, ਕੋਈ ਐਂਗਲ ਨਹੀਂ ਗਲੂਗਾ।
ਹਾਂ, ਮੇਨ ਚੀਜ਼ ਨਾ ਵੀ ਜਰ ਨਹੀਂ ਪੈਂਦੀ ਆ।
ਲੋਹੇ ਦਾ।
ਜਿਹੜਾ ਇਹ ਟਾਪਾ ਫਾਈਬਰ ਦਾ ਜੀ, ਜਿਹੜੀ ਆ ਚਾਦਰ ਥੱਲੇ ਜਿਸਤੀ ਚਾਦਰ ਆ ਗਈ।
ਜਿਸਤੀ ਚਾਦਰ ਆ, ਫਾਈਬਰ ਦਾ ਆ ਗਿਆ।
ਟਾਪਾ ਫਾਈਬਰ ਦਾ ਜੀ। ਹੁਣ ਇਹ 'ਚ ਆਪਾਂ ਮੇਨ ਗੱਲ ਕਰੀਏ ਤੇ ਨਾ ਇੱਥੇ ਚੱਲੀਏ ਹੋਰ, ਆਜੋ ਦਿਖਾਵਾਂ ਤੁਹਾਨੂੰ।
ਆ ਜਾ ਓਏ, ਨੇੜੇ ਆ ਜਾ।
ਸਭ ਤੋਂ ਮੇਨ ਗੱਲ ਜਿਹੜਾ ਹੈੱਡ ਹੈ, ਦੇਗੀ ਹੈੱਡ ਆ ਜੀ।
ਸਾਰਾ ਦੇਗ ਆ ਗਿਆ।
ਹਾਂਜੀ, ਸਾਰਾ ਦੇਗ। ਗੇਅਰ ਆ, ਗੇਅਰ ਵੀ ਦੇਗੀ ਹੈਗਾ। ਸਭ ਤੋਂ ਮੇਨ ਗੱਲ ਜਿਹੜਾ ਬੈਰਿੰਗ ਆ ਗਈ ਜੀ, ਇਹ ਬੈਰਿੰਗ ਜੂਸੀ ਆ ਗਈ।
ਕੰਬਾਈਨ ਵਾਲੇ ਸਾਰੇ।
ਠੀਕ ਹੈ।
ਇਹ ਕੀ ਇੱਥੇ ਆਮ ਗੋਲ ਗੋਲੀ ਵਾਲੇ ਬੈਰਿੰਗ ਪੈਂਦੇ ਸੀ ਦੇਸੀ ਬਰਾਗਟ ਦੇ ਵਿੱਚ ਪਹਿਲਾਂ।
ਠੀਕ ਹੈ।
ਇਹ ਸਾਰੇ ਦੇਸੀ ਹੋ ਗਏ, ਇਹ ਇਹਨਾਂ ਨੂੰ ਕੋਈ ਮਾਰ ਨਹੀਂ ਪੈਂਦੀ।
ਠੀਕ ਹੈ।
ਹਾਂਜੀ ਹਾਂ।
ਹੱਲ ਚੁੱਲ ਵਾਲਾ ਕੰਮ ਨਹੀਂ ਹੈਗਾ।
ਸਭ।
ਆਹ ਚੀਜ਼ਾਂ ਵੀ ਦੇਖ, ਆਹ ਵੀ ਮਜ਼ਬੂਤ ਹੈ ਨਾ, ਇਹਦੇ ਨਾਲ ਉਹ ਪੱਠੇ ਜੇ ਫਸਦੇ ਨਹੀਂ ਹੈਗੇ ਨਾ।
ਹੁਣ ਜਿਹੜੀ ਇਹ ਚੀਜ਼ ਹੈ ਜੀ, ਹੁਣ ਇਹਨੇ ਕੀ ਆ, ਇਹਨੇ ਟੋਕੇ ਨੇ ਇੱਥੋਂ ਮਾਲ ਕੱਟਤਾ, ਮਾਲ ਕੱਟ ਕੇ ਨਾਲ ਦੇ ਥੱਲੇ ਡਿੱਗ ਪੈਣਾ।
ਠੀਕ ਹੈ।
ਜਿਹੜੇ ਪਹਿਲਾਂ ਚੱਕਰਾਂ ਵਾਲੀ ਮਸ਼ੀਨਾਂ ਸੀ ਧੋਣ ਵਾਲੀਆਂ, ਉਹ ਕੀ ਆ ਨਾ, ਨਾਲ ਹੀ ਪੱਠੇ ਨੂੰ ਘੁਮਾਈ ਜਾਂਦੀਆਂ ਹਾਂ, ਉਹ ਪਾਣੀ ਨਿਕਲ ਜਾਣਾ ਸੀ ਬਰਸੀਨ ਦਾ।
ਉਹ ਐਂ ਘੁਮਾ ਘੁਮਾ ਕੇ।
ਇਹਦਾ ਆਪਾਂ ਜਿਵੇਂ ਕੁਤਰਾ ਕਰਾਂਗੇ, ਉਵੇਂ ਕੁਤਰਾ ਨਾਲ ਦੀ ਨਾਲ ਮੂਹਰੇ ਆਊ।
ਉਵੇਂ ਥੱਲੇ ਆਊਗਾ।
ਹਾਂਜੀ ਹਾਂ। ਇਹ ਚ ਇੱਕ ਤਾਂ ਟਰੇ ਵਾਲਾ ਮਾਡਲ ਹੈਗਾ।
ਠੀਕ ਹੈ। ਇੱਕ ਉਹ ਜਿਹੜਾ ਆਪਣੇ ਵਾਲੇ ਮੁੰਡੇ ਨੇ ਲੈਤਾ ਇਹਨੇ, ਰੋਕਲੇ ਵਾਲੇ ਨੇ, ਉਹ ਕਿਹੜਾ? ਉਹ ਆ ਗਿਆ ਹਾਂ, ਇਹ ਸਾਈਡ ਤੇ ਡਿੱਗਦਾ।
ਨਾ, ਬਲੋਅਰ ਵਾਲਾ ਮਾਡਲ ਆ ਗਿਆ ਜੀ। ਹਾਂਜੀ ਹਾਂ। ਜਿਵੇਂ ਜਿਹਦੇ ਕੋਲੇ 15, 20, 25 ਡੰਗਰ ਨੇ ਜੀ, ਉਹਦੇ ਵਾਸਤੇ ਇਹ ਵਾਲਾ ਟੋਕਾ ਬਿਹਤਰ ਹੈਗਾ। ਤੇ ਇਹ ਤੇ ਇਕੱਲਾ ਬੰਦਾ ਰੁੱਗ ਲਾਈ ਜਾਂਦਾ, ਪੱਠੇ ਇਹਦੇ ਸਾਈਡ ਤੇ ਨਿਕਲਣੇ ਇੱਧਰਲੀ ਉਰਲੀ ਸਾਈਡ ਜੀ।
ਠੀਕ ਹੈ।
ਬਾਕੀ ਇਹ ਮੋਟਰ ਇਹਦੇ ਥੱਲੇ ਆ ਗਈ ਜੀ। ਬਾਕੀ ਜਿਵੇਂ ਆਪਾਂ ਇਹਨੂੰ ਅੱਗੇ ਪਿੱਛੇ ਜਿਵੇਂ ਮਰਜ਼ੀ ਰੋੜੀ ਜਾਈਏ, ਜਿੱਥੇ ਮਰਜ਼ੀ ਲੈ ਜਾਈਏ। ਹਾਂ, ਟਾਇਰ ਲੱਗੇ ਹੋਏ ਹੈਗੇ।
ਅੱਛਾ, ਬਾਕੀ ਸਾਨੂੰ ਸਾਰਾ ਸਮਾਨ ਸੇਮ ਆ ਗਿਆ, ਬਸ ਇਹਦੇ ਅਗਲਾ ਇਹੋ ਜਿਹਾ ਮਾਡਲ ਲੱਗਦਾ ਵੀ ਇੱਥੇ ਦੇਖੋ।
ਹੁਣ ਇਹਦੇ ਚ ਕੀ ਗੱਲ ਕਰੀਏ ਆਪਾਂ, ਇਹਦਾ ਆਹ ਟਾਪਾ ਹੀ ਫਾਈਬਰ ਦਾ ਜੀ।
ਠੀਕ ਹੈ।
ਉੱਪਰਲਾ ਟਾਪਾ ਹੀ ਫਾਈਬਰ ਦਾ।
ਗਲੂ ਨਹੀਂ।
ਇਹਦੇ ਗਲਣ ਦੀ ਸਮੱਸਿਆ ਕੋਈ ਨਹੀਂ ਹੈਗੀ ਇਹਦੇ ਚ।
ਠੀਕ ਹੈ।
ਹਾਂਜੀ ਹਾਂ।
ਬੈਲਟ ਨਾਲ ਸਿਸਟਮ ਆ ਗਿਆ, ਬੈਲਟ ਵਾਲਾ।
ਹਾਂ, ਇਹ ਬੈਲਟ ਆ ਚੱਲੂ।
ਪਟਾ ਪੁਟਾ ਨਹੀਂ ਉਤਰਦਾ ਹੈ ਨਾ?
ਹਾਂ, ਜਿਹੜੀ ਆਪਣੀ ਮਸ਼ੀਨ ਦੀ ਕਾਫੀ ਹੋਰ ਆ, ਜਿਹੜੀ ਇਹਦੀ ਗਰਾਰੀਆਂ ਬੈਰਿੰਗਾਂ ਦੀ 5 ਸਾਲ ਦੀ ਗਾਰੰਟੀ ਦਿੰਦੇ ਆਪਾਂ ਜੀ।
ਠੀਕ ਹੈ।
ਕੋਈ ਬੈਰਿੰਗ ਟੁੱਟਦਾ ਜਾਂ ਗਰਾਰੀ ਦੰਦਾ ਭੁਰਦੀ ਆ, 5 ਸਾਲ ਦੀ ਗਾਰੰਟੀ ਆ।
5 ਸਾਲ ਦੀ ਗਾਰੰਟੀ ਆ, ਬਰੀਕ ਟੋਕਾ ਕਰੂ। ਹਾਂਜੀ, ਵਿੱਚ ਮੋਟਰ ਸਮੇਤ ਬਾਈ, ਉਹਦਾ ਕੀ ਰੇਟ ਹੋਊ, ਇਹਦਾ ਕੀ ਰੇਟ ਹੋਊ, ਫਿਕਸ ਹੀ ਆ?
ਇਹ ਤਾਂ ਵੀਰੇ ਫਿਕਸ ਰੇਟ ਹੀ, ਆਪਣਾ ਹੋਲਸੇਲ ਰੇਟ ਹੀ ਹੁੰਦਾ ਗਾ। ਇਹ ਆਪਾਂ ਕੰਪਲੀਟ 23,000 ਦੇ ਸੈੱਟ ਦੇਵਾਂਗੇ ਜੀ, ਕੰਪਲੀਟ
ਇਹ 23,000 ਦਾ, ਉਹ ਦੂਸਰਾ?
ਸੇਮ ਰੇਟ ਆ ਜੀ।
ਜਿਹੜਾ ਮਰਜ਼ੀ ਲੈਣ 'ਚ ਫਾਇਦਾ ਯਾਰ ਫਿਰ।
ਕਿਉਂਕਿ ਜਿਹਦੇ ਕੋਲੇ ਦੋ ਚਾਰ ਡੰਗਰ ਹੁੰਦੇ ਆ ਜੀ, ਉਹ ਅਗਲਾ ਇਹਨੂੰ ਪਹਿਲ ਦਿੰਦਾ ਗਾ। ਇਹ ਪੱਠੇ ਖਿਲਾਰਦੀ ਨਹੀਂ ਹੈ।
ਠੀਕ ਹੈ।
ਠੀਕ ਹੈ, ਹੁਣ ਇਹਦੇ ਚ ਕੀ ਹੈਗਾ, ਇਹ ਜਿਹਦੇ ਕੋਲ 15-20 ਡੰਗਰ ਨੇ ਉਹਦੇ ਵਾਸਤੇ ਇਹ ਬਿਹਤਰ ਹੈ।
ਸੋਚ ਤਾਂ ਵੱਡੀ ਰੱਖੋ, ਵਧਾਉਣ ਦੀ ਕੋਸ਼ਿਸ਼ ਰੱਖੋ ਨਾ, ਕੀ ਪਤਾ ਹੁੰਦਾ 4 ਤੋਂ 20 ਤੱਕ ਜਾਣਾ।
ਇਹਦੇ 'ਚ ਜਿਹੜੀ ਸਾਰੀ ਮੈਨੂਫੈਕਚਰਿੰਗ ਆ, ਉਹ ਆਪਾਂ ਸਾਰੀ ਆਪ ਖੁਦ ਇੱਥੇ ਤਿਆਰ ਕਰਦੇ ਹੈਗੇ। ਜਿਵੇਂ ਉਹ ਤੁਸੀਂ ਦੇਖ ਰਹੇ ਹੋ, ਮਸ਼ੀਨਾਂ ਬਣ ਰਹੀਆਂ ਨੇ।
ਹਾਂ, ਸਾਰਾ ਨਵਾਂ ਬਣ ਰਿਹਾ।
ਸਾਰਾ A to Z ਸਾਰੀ ਮੈਨੂਫੈਕਚਰਿੰਗ ਆਪਣੀ ਆਪ ਦੀ ਆ।
ਜਿਹੜੀਆਂ ਬਈ ਆਮ ਬਾਜ਼ਾਰਾਂ 'ਚ ਵਿਕਦੀਆਂ ਨੇ, ਫਿਰ ਉਹ ਚੱਲ ਰੇਟ ਥੋੜਾ ਘੱਟ ਹੋ ਜਾਂਦਾ ਉਹਨਾਂ ਦੇ, ਇਹ ਘੱਟ ਹੌਲਾ ਲੱਗਿਆ ਹੁੰਦਾ।
ਉਹਦਾ ਦੱਸਾਂ ਕੀ ਕਾਰਨ ਹੁੰਦਾ ਜੀ?
ਆਇਆ ਨੇੜੇ
ਉਹਦੇ ਆਹ ਚੀਜ਼ ਲੋਹੇ ਦੀ ਲੱਗ ਗਈ।
ਆਹ ਲੋਹੇ ਦੀ ਲੱਗ ਗਈ।
ਇਹ ਲੋਹੇ ਦਾ ਲੱਗ ਗਿਆ।
ਠੀਕ ਹੈ।
ਟਾਪੇ ਲੋਹੇ ਦੇ ਲੱਗ ਗਏ।
ਠੀਕ ਹੈ।
ਬੈਰਿੰਗ ਆਮ ਗੋਲ ਗੋਲੀ ਵਾਲੇ ਲੱਗ ਗਏ।
ਠੀਕ ਹੈ।
ਠੀਕ ਹੈ ਨਾ?
ਇਹਦੇ ਨਾਲ ਰੇਟ 'ਚ ਫਰਕ ਪਿਆ।
ਹੁਣ ਜੇ ਆਪਾਂ ਇਹੀ ਮਸ਼ੀਨ 3-4 ਹਜ਼ਾਰ ਥੱਲੇ ਡਿੱਗ ਪਈ, ਜੇ ਆਪਾਂ ਲਿਆਉਣੀ ਹੋਈ, ਪਰ ਆਪਾਂ ਮਾਰਕੀਟ ਬਣਾਉਣੀ ਹੈ।
ਠੀਕ ਹੈ। ਹਾਂ।
ਆਮ ਵੀਰਾਂ 'ਚ ਵਿਚਰਨਾ ਆਪਾਂ।
ਠੀਕ ਹੈ।
ਆਪਾਂ ਐ ਨਹੀਂ ਆ ਵੀ ਆਪਾਂ ਐ ਨਹੀਂ ਆ ਵੀ ਮਾਲ ਕੱਢਣ ਦੀ ਆ ਵੀ ਪ੍ਰੋਡਕਸ਼ਨ ਦੇ।
ਨਾਂ ਬਣਾਉਣਾ, ਕੁਆਲਿਟੀ ਵੇਚਣੀ। ਮੇਨ ਚੀਜ਼ ਬਾਈ ਨੇ ਇੱਕ ਹੋਰ ਦੱਸੀ ਕਹਿੰਦਾ ਵੀ ਗੇਅਰ ਤੋਂ ਬਿਨਾ ਮਸ਼ੀਨ ਨਹੀਂ ਬਣਾਉਂਦੇ।
ਹਾਂਜੀ, ਗੇਅਰ ਵਾਲੀ ਮਸ਼ੀਨ ਹੋਊਗਾ।
ਗੇਅਰ ਵਾਲੀ ਉੱਚੀ ਮਾਡਲ ਇਹ ਬਣਾਵਾਂਗੇ, ਵੀ ਐ ਵੀ ਬੱਸ ਦਾ ਛੋਟੇ ਰੇਟ ਵਾਲਾ ਕੋਈ ਸਮਾਨ ਨਹੀਂ ਬਣਾਉਂਦੇ। ਆ ਦੇਖ।
ਦੇਖਣ ਨੂੰ ਮਾਡਲ ਛੋਟਾ ਹੈਗਾ, ਪਰ ਕੰਮ ਦੁੱਗਣਾ ਕਰਦਾ ਗਾ।
ਆ ਦੇਖ, ਇੱਧਰ ਦੇਖੀ, ਆ ਦੇਖ, ਆ ਸਾਰਾ ਤਿਆਰ ਹੋਈ ਜਾਂਦਾ ਓਏ। ਦੇਖੀ, ਆ ਦੇਖ, ਕੱਲੀ ਕੱਲੀ ਚੀਜ਼ ਇੱਥੇ ਹੀ ਤਿਆਰ ਹੁੰਦੀ ਹੈ, ਕੋਈ ਚੀਜ਼ ਨਹੀਂ ਬਾਹਰੋਂ ਆਉਂਦੀ।
ਉਹ ਤਾਂ ਪੇਂਟ ਹੋਈ ਵੀ ਹੈ, ਚਾਦਰ ਜਸਤੀ ਹੈ ਜੀ।
ਜਰਨੀ।
ਬਿਨਾਂ ਪੇਂਟ ਤੋਂ ਜਰਨੀ ਲੱਗੂ।
ਜਰਨੀ ਲੱਗੂ।
ਹਾਂਜੀ, ਹਾਂ।
ਆ ਦੇਖ, ਆ ਦੇਖ, ਦਿਖਾ ਦੇ। ਆ ਸਾਰਾ ਦੇਖ, ਆ ਸਿਸਟਮ ਤਿਆਰ ਹੋਈ ਜਾਂਦਾ, ਵੱਡੇ ਪੱਧਰ ਤੇ ਕੰਮ ਆ ਬਾਈਆਂ ਦਾ। ਜਿਵੇਂ ਗੱਲ ਕਰਦਾ ਨਾ, ਐਨ ਸਿਰੇ ਵਾਲੀ ਚੀਜ਼ ਹੈ। ਦੇਖੋ ਕਿੰਨੀ ਵੱਡੀ ਫੈਕਟਰੀ ਕਰੀ।
ਆਹ ਦੇਖੋ ਜੀ, ਆਪਣਾ ਕੱਲੀ ਕੱਲੀ ਚੀਜ਼ ਤੇ ਮਾਰਕਾ ਹੋਊਗਾ। ਕੱਲੀ ਕੱਲੀ ਚੀਜ਼ ਤੇ, ਹੈੱਡ ਤੇ, ਗੇਅਰ ਤੇ, ਇੱਧਰ ਠੀਕ ਹੈ ਨਾ, ਹੁਣ ਦੂਸਰੀ ਬੈਰਿੰਗ ਆ ਗਏ ਸਾਰੇ, ਹਰੇਕ ਪੱਖੋਂ ਫੁੱਲ ਤਸੱਲੀ ਵਾਲਾ ਮਾਲ ਹੋਊ ਆਪਣਾ ਜੀ।
ਫੁੱਲ ਤਸੱਲੀ ਵਾਲਾ ਹੋਊਗਾ। ਬਾਕੀ ਆਲ ਸਟੇਟ ਪਹੁੰਚ ਹੋਊਗਾ ਨਾ ਬਾਈ?
ਇਹ ਵੀ ਫਾਈਬਰ ਦੀ ਆ।
ਹਾਂਜੀ, ਹੁਣ ਅੱਜ ਤੁਸੀਂ ਲੇਟ ਹੋ ਗਏ ਥੋੜੇ, ਐਮਪੀ ਦੀ ਗੱਡੀ ਭਰਾਈ ਆ ਮੈਂ ਪਹਿਲੇ ਹੀ। ਠੀਕ ਹੈ। ਹਾਂ, ਨਹੀਂ ਤੁਹਾਨੂੰ ਦਿਖਾਉਣ ਦਾ। ਆਪਣਾ ਬਹੁਤ ਮਹਾਰਾਸ਼ਟਰ ਤੱਕ ਵੀ ਮਾਲ ਜਾਂਦਾ ਆਪਣਾ।
ਠੀਕ ਹੈ, ਇਹੋ ਜਿਹੀ ਕੋਈ ਗੱਲ ਨਹੀਂ, ਕੋਈ ਵੀ ਤੁਸੀਂ ਘਰ ਬੈਠੇ ਮੰਗਾ ਸਕਦੇ ਹੋ। ਜਿਆਦੇ ਤੋੜ ਮਰੋੜ ਜਮੀ ਫਿਕਸ। ਹੋਰ ਕੀ ਮਾਨਤਾਨ ਹੋ ਜੀ ਵੀਡੀਓ ਤੇ।
ਜਿੱਥੇ ਮਰਜ਼ੀ ਅਗਲਾ ਟਰਾਈ ਮਾਰ ਕੇ ਆਏ, ਆਪਾਂ ਅਗਲੇ ਨੂੰ ਖੁਸ਼ ਹੋ ਕੇ ਤੋਰਾਂਗੇ।
ਖੁਸ਼ ਹੋ ਕੇ।
ਹਾਂਜੀ।
ਹਾਂ, ਮੇਨ ਚੀਜ਼ ਤੁਹਾਨੂੰ ਜੇ ਉਹੀ ਗੱਲ ਆ ਕਰੋਗੇ ਤੁਸੀਂ ਆਪਣੀ ਮਰਜ਼ੀ। ਆਹ ਚੀਜ਼ਾਂ ਮਾਡਲ ਅਸੀਂ ਆਪਾਂ ਨੇ ਜਿਹੜੇ ਆਪਾਂ ਨੇ ਖਰੀਦੇ ਅੱਜ, ਆਹ ਵਾਲਾ ਮਾਡਲ ਲਿੱਤਾ ਆਪਾਂ ਨੇ ਅੱਜ, ਇਹ ਬਾਈਆਂ ਤੋਂ ਆਪਣੇ ਘਰੇ ਜਾਊਗਾ ਅੱਜ। ਤੇ ਇੱਕ ਆ ਬਾਈ ਨੇ ਰੋਕਲੇ ਲਾ ਲਓ, ਉੱਥੇ ਜਾਣਗੀਆਂ ਮਸ਼ੀਨਾਂ ਇਹ ਦੋ। ਤੇ ਜੇ ਚੰਗੀਆਂ ਲੱਗੀਆਂ ਤਾਂ ਹੀ ਆਪਾਂ ਐਡੀ ਦੂਰ ਬਾਈਆਂ ਕੋਲੇ ਆਏ। ਤੁਹਾਨੂੰ ਵੀ ਜ਼ਰੂਰ ਚੰਗੀਆਂ ਲੱਗਣਗੀਆਂ, ਤੁਸੀਂ ਵੀ ਇੱਥੇ ਆ ਕੇ ਖਰੀਦ ਕੇ, ਜੇ ਆ ਵੀ ਨਹੀਂ ਸਕਦੇ ਤਾਂ ਆਨਲਾਈਨ ਮੰਗਾ ਲਿਓ। ਆਪਾਂ ਦੇਖ ਕੇ ਗਏ ਆ, ਕੁਆਲਿਟੀ ਇੱਕ ਨੰਬਰ ਆ ਯਾਰ, ਕੋਈ ਚੱਕਰ ਨਹੀਂ। ਨੰਬਰ ਬੋਲੋ ਬਾਈ।
ਆਪਣਾ ਨੰਬਰ ਹੈਗਾ ਜੀ 9815526772 ਜੀ, 9217712772 ਜੀ। ਇਹ ਆਪਣਾ ਸਹਿਣਾ ਰੋਡ, ਸਹਿਣਾ ਭਦੌੜ ਰੋਡ ਤੇ ਵਰਕਸ਼ਾਪ ਰਹੇਗੀ ਜੀ, ਜਦੋਂ ਮਰਜ਼ੀ ਆਓ ਜੀ ਆਇਆਂ ਨੂੰ।
ਕੋਈ ਆਨਲਾਈਨ ਸਾਈ ਪਾਉਂਦਾ ਪਹੁੰਚ ਕਰ
ਹਾਂਜੀ, ਹਾਂਜੀ, ਜਿਹਨੇ ਆਨਲਾਈਨ ਡਿਲੀਵਰੀ ਕਰਾਉਣੀ ਹੈ ਜੀ, ਆਪਾਂ ਡਿਲੀਵਰੀ ਕਰਾਂਗੇ ਆਨਲਾਈਨ। ਆਪਣਾ ਪੇਜ ਬਣਿਆ ਵਾ ਪ੍ਰੀਤ ਚਾਫ ਕਟਰ ਜੀ, ਫੇਸਬੁੱਕ ਤੇ ਵੀ ਸਰਚ ਕਰਕੇ ਦੇਖ ਸਕਦੇ ਹੋ, ਇੰਸਟਾਗ੍ਰਾਮ ਤੇ ਵੀ ਪ੍ਰੀਤ ਚਾਫ ਕਟਰ ਜੀ।
ਠੀਕ ਹੈ।
ਧੰਨਵਾਦ ਜੀ।
ਠੀਕ ਹੈ ਜੀ ਮਿੱਤਰੋ, ਅੱਜ ਦੀ ਵੀਡੀਓ ਚ ਇੰਨੀ, ਫੇਰ ਕਦੇ ਮਿਲਦੇ ਆ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸ਼ੁਕਰੀਆ, ਧੰਨਵਾਦ।